ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਅੰਦੋਲਨ ਬੜੇ ਜਾਹੋ ਜਲਾਲ ਦੇ ਨਾਲ ਚੱਲ ਰਿਹਾ ਅਤੇ ਦਿੱਲੀ ਨੂੰ ਗੁਰੂ ਪੰਥ ਚਾਰੇ ਪਾਸਿਆਂ ਤੋਂ ਘੇਰ ਕੇ ਬੈਠਾ ਹੋਇਆ। ਦਿੱਲੀ ਦਾ ਇਤਿਹਾਸ ਗੁਰੂ ਕੇ ਖਾਲਸੇ ਦਾ ਬੜਾ ਵਿਲੱਖਣ ਆ ਅਤੇ ਗੁਰੂ ਕਾ ਖਾਲਸਾ ਹਮੇਸ਼ਾ ਕਦੇ ਵੀ ਕਿਸੇ ਚੀਜ਼ ਨੂੰ ਖੋਹਦਾ ਨਹੀਂ, ਸਗੋਂ ਸੰਘਰਸ਼ ਕਰਦਾ ਹੈ ਤੇ ਆਪਣੇ ਹੱਕ ਪ੍ਰਾਪਤ ਕਰਦਾ ਹੈ। ਇਸ ਵਾਰ ਵੀ ਦਿੱਲੀ ਦੇ ਕੋਲੋਂ ਗੁਰੂ ਪੰਥ, ਗੁਰੂ ਕਾ ਖਾਲਸਾ, ਸਮੁੱਚੀਆਂ ਕਿਸਾਨ ਜਥੇਬੰਦੀਆਂ ਇਕੱਤਰ ਹੋ ਕੇ ਦਿੱਲੀ ਨੂੰ ਘੇਰ ਕੇ ਬੈਠੀਆਂ ਆ ਕਿ ਜਿਹੜੇ ਲੋਕ ਮਾਰੂ, ਲੋਕਾਂ ਦੀ ਮੌਤ ਦੇ ਫਰਮਾਨ ਤਿੰਨਾਂ ਬਿੱਲਾਂ ਦੇ ਰੂਪ ਦੇ ਵਿੱਚ ਕੀਤੇ ਗਏ ਸਨ, ਉਹਨਾਂ ਨੂੰ ਵਾਪਸ ਕਰਾਉਣਾ, ਉਹਨਾਂ ਨੂੰ ਰੱਦ ਕਰਾਉਣਾ, ਇਹ ਸੰਘਰਸ਼ ਇਸ ਸਮੇਂ ਜਨ ਅੰਦੋਲਨ ਦਾ ਰੂਪ ਲੈ ਕੇ ਚੱਲ ਰਿਹਾ। ਇਸ ਸੰਘਰਸ਼ ਨੂੰ ਖਿੰਡਾਉਣ ਵਾਸਤੇ, ਤਾਰਪੀਡੋ ਕਰਨ ਵਾਸਤੇ, ਇਸ ਸੰਘਰਸ਼ ਦੇ ਵਿੱਚ ਫੁੱਟ ਪੈਦਾ ਕੀਤੀ ਜਾਣ ਵਾਸਤੇ ਖੁਫੀਆ ਏਜੰਸੀਆਂ ਪੂਰੀ ਤਰ੍ਹਾਂ ਸਰਗਰਮ ਆ ਅਤੇ ਭਾਰਤ ਸਰਕਾਰ ਕਿਸਾਨੀ ਦੇ ਇਸ ਸੰਘਰਸ਼ ਨੂੰ ਪੂਰੀ ਤਰ੍ਹਾਂ ਉਲਝਾਉਣਾ ਚਾਹੁੰਦੀ ਹੈ। ਮੀਟਿੰਗ ਤੋਂ ਬਾਅਦ ਮੀਟਿੰਗ ਰੱਖੀ ਜਾ ਰਹੀ ਹੈ, ਜਦੋਂ ਕਿ ਸਿੱਧਾ ਤੇ ਸਪਸ਼ਟ ਇਹ ਗੱਲ ਹੋ ਜਾਂਦੀ ਹੈ ਕਿ ਕੇਂਦਰੀ ਮੰਤਰੀ ਤੋਮਰ ਇਹ ਗੱਲ ਬੜੀ ਬੇਬਾਕੀ ਦੇ ਨਾਲ ਕਹਿ ਰਹੇ ਆ ਕਿ ਬਿੱਲ ਵਾਪਸ ਨਹੀਂ ਹੋਣਗੇ, ਜਿੱਥੇ ਕਿਤੇ ਕੋਈ ਗਲਤੀ ਆ ਉਹਦੀ ਸੋਧ ਕੀਤੀ ਜਾ ਸਕਦੀ ਹੈ। ਤੇ ਸਾਨੂੰ ਕਿਸਾਨ ਜਥੇਬੰਦੀਆਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਮੀਟਿੰਗਾਂ ਦੇ ਵਿੱਚੋਂ ਕੁਝ ਨਿਕਲਣ ਵਾਲਾ ਨਹੀਂ। ਸਿਰਫ ਤੇ ਸਿਰਫ ਸਾਨੂੰ ਖੱਜਲ ਖੁਆਰ ਕੀਤਾ ਜਾ ਰਿਹਾ, ਸਾਡੇ ਜੋਸ਼ ਨੂੰ ਮੱਠਾ ਪਾਇਆ ਜਾ ਰਿਹਾ ਅਤੇ ਸਾਨੂੰ ਉਲਝਾਇਆ ਜਾ ਰਿਹਾ। ਸੈਂਟਰ ਇਸ ਗੱਲ ਤੇ ਸਪਸ਼ਟ ਆ ਕਿ ਬਿੱਲ ਵਾਪਸ ਨਹੀਂ ਹੋਣਗੇ ਤੇ ਬਿੱਲ ਵਾਪਸ ਉਹਨਾਂ ਨੇ ਲੈਣੇ ਵੀ ਨਹੀਂ, ਪਰ ਬਿੱਲ ਵਾਪਸ ਕਰਵਾਉਣ ਵਾਸਤੇ ਗੁਰੂ ਕੇ ਖਾਲਸੇ ਨੂੰ, ਕਿਸਾਨ ਜਥੇਬੰਦੀਆਂ ਨੂੰ, ਭਾਰਤੀ ਕਿਸਾਨ ਯੂਨੀਅਨਾਂ ਨੂੰ ਹੁਣ ਥੋੜ੍ਹੇ ਸਖਤ ਤੇ ਕਰੜੇ ਫੈਸਲੇ ਲੈਣੇ ਪੈਣਗੇ, ਪੂਰੇ ਨਿੱਗਰ ਨਿੱਗਰ ਫੈਸਲੇ ਲੈਣੇ ਪੈਣਗੇ। ਸਾਨੂੰ ਸਖਤ ਹੋਣਾ ਪਵੇਗਾ। ਸਾਨੂੰ ਆਪਣੇ ਪੈਂਤੜੇ ਨੂੰ ਅਜਮਾ ਕੇ ਚੱਲਣਾ ਪਵੇਗਾ, ਪੈਂਤੜੇ ਤੇ ਪਕੜ ਰੱਖਣੀ ਪਵੇਗੀ। ਭਾਰਤੀ ਕਿਸਾਨ ਯੂਨੀਅਨਾਂ ਜਿੱਥੇ ਵੀ ਬੈਠੀਆਂ ਨੇ, ਉੱਥੇ ਉੱਥੇ ਆਪਣੇ ਮੋਰਚਿਆਂ ਦੇ ਜਾਹੋ ਜਲਾਲ ਨੂੰ ਹੋਰ ਪ੍ਰਚੰਡ ਕਰਨ ਵਾਸਤੇ ਪੂਰੇ ਬਾਹੂਬਲ ਦਾ ਇਸਤੇਮਾਲ ਕਰਨ ਅਤੇ ਗੁਰੂ ਕਾ ਖਾਲਸਾ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਸਮੁੱਚਾ ਪੰਥ ਕਿਸਾਨੀ ਦੇ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਨਾਲ ਆਣ ਖੜ੍ਹਾ ਹੋਇਆ। ਨਿਹੰਗ ਸਿੰਘ ਜਥੇਬੰਦੀਆਂ ਵੀ ਦਿੱਲੀ ਵੱਲ ਨੂੰ ਚਾਲੇ ਪਾ ਚੁੱਕੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਦੇਗ ਤੇ ਤੇਗ ਦੇ ਜਿੱਥੇ ਦਿੱਲੀ ਦੀਆਂ ਸਰਹੱਦਾਂ ਤੇ ਖੁੱਲ੍ਹੇ ਵਰਤਾਰੇ ਹੋਣਗੇ, ਉੱਥੇ ਰਣਜੀਤ ਨਗਾਰੇ ਵੀ ਦਿੱਲੀ ਦੀਆਂ ਸਰਹੱਦਾਂ ਤੇ ਖੜਕਣਗੇ। ਉੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਘੋੜਿਆਂ ਦੀਆਂ ਟਾਪਾਂ ਵੀ ਦਿੱਲੀ ਦੇ ਬਾਰਡਰਾਂ ਤੇ ਸੁਣੀਆਂ ਜਾਣਗੀਆਂ ਅਤੇ ਦਿੱਲੀ ਨੂੰ ਇਹ ਸੋਚਣ ਲਈ ਮਜਬੂਰ ਹੋਣਾ ਪਵੇਗਾ ਕਿ ਇਸ ਵਾਰ ਵਾਹ ਵਾਸਤਾ ਗੁਰੂ ਕੇ ਖਾਲਸੇ ਨਾਲ ਪੈ ਗਿਆ। ਤੇ ਗੁਰੂ ਕੇ ਖਾਲਸੇ ਦਾ ਇਤਿਹਾਸ ਆ, ਇਹ ਕਦੇ ਵੀ ਮਜ਼ਲੂਮ ਤੇ ਵਾਰ ਨਹੀਂ ਕਰਦਾ, ਕਦੇ ਵੀ ਡਿੱਗੇ ਤੇ ਵਾਰ ਨਹੀਂ ਕਰਦਾ, ਕਦੇ ਵੀ ਕਿਸੇ ਤੇ ਜ਼ੁਲਮ ਨਹੀਂ ਕਰਦਾ, ਕਦੇ ਵੀ ਕਿਸੇ ਨੂੰ ਦੁੱਖ ਨਹੀਂ ਦਿੰਦਾ, ਪਰ ਆਪਣੇ ਹੱਕ ਛੱਡਦਾ ਵੀ ਨਹੀਂ। ਸੋ ਗੁਰੂ ਕਾ ਖਾਲਸਾ ਦਿੱਲੀ ਨੂੰ ਘੇਰ ਕੇ ਬੈਠਾ ਹੋਇਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਦਿੱਲੀ ਦੇ ਬਾਰਡਰਾਂ ਤੇ ਪੂਰੇ ਜਾਹੋ ਜਲਾਲ ਦੇ ਨਾਲ ਦਸਤਕ ਦੇਣ ਜਾ ਰਹੀਆਂ ਅਤੇ ਕਿਸਾਨ ਜਥੇਬੰਦੀਆਂ ਨੂੰ ਉੱਚੀ ਤੇ ਸੁੱਚੀ ਸੋਚ ਰੱਖ ਕਰਕੇ ਹਰੇਕ ਦਾ ਸਤਿਕਾਰ ਕਰਨਾ ਚਾਹੀਦਾ, ਹਰੇਕ ਨੂੰ ਜੀਓ ਆਇਆਂ ਆਖਣਾ ਚਾਹੀਦਾ ਕਿ ਧੰਨ ਭਾਗ ਆ, ਤੁਸੀਂ ਇਸ ਕਿਸਾਨੀ ਦੇ ਸੰਘਰਸ਼ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਆਏ ਹੋ। ਸੋ ਹਰੇਕ ਪੱਖ ਤੋਂ ਸਾਨੂੰ ਇਸ ਸੰਘਰਸ਼ ਨੂੰ ਮਜ਼ਬੂਤ ਬਣਾਉਣ ਵਾਸਤੇ ਅਤੇ ਫਤਿਹ ਹਾਸਲ ਕਰਨ ਵਾਸਤੇ ਸੋਚ ਰੱਖਣੀ ਪਵੇਗੀ। ਹੁਣ ਦਿੱਲੀ ਦੀਆਂ ਸਰਹੱਦਾਂ ਤੇ ਸੋਦਰ ਪੜ੍ਹੀ ਜਾਵੇਗੀ। ਹੁਣ ਦਿੱਲੀ ਦੀਆਂ ਸਰਹੱਦਾਂ ਤੇ ਨਿਤਨੇਮ ਦੀਆਂ, ਆਸਾ ਕੀ ਵਾਰ ਦੀਆਂ ਧੁਨਾਂ ਉੱਠਣਗੀਆਂ।
ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਦੇ ਬਾਰਡਰ ਗੁਰੂ ਕੇ ਖਾਲਸੇ ਦੀਆਂ ਛਾਉਣੀਆਂ ਦੇ ਵਿੱਚ ਤਬਦੀਲ ਹੋ ਜਾਣਗੇ ਅਤੇ ਕਿਸਾਨ ਜਥੇਬੰਦੀਆਂ ਨੂੰ ਬੜੀ ਦ੍ਰਿੜਤਾ ਦੇ ਨਾਲ, ਬੜੀ ਵੱਡੀ ਸੋਚ ਦੇ ਨਾਲ ਅਤੇ ਬੜੀ ਵੱਡੀ ਜ਼ਿੰਮੇਵਾਰੀ ਦੇ ਨਾਲ ਇਹ ਸੰਘਰਸ਼ ਹੁਣ ਅੱਗੇ ਤੋਰਨਾ ਚਾਹੀਦਾ। ਸੋ ਸਾਰੇ ਹੀ ਦਲ ਪੰਥ, ਸਾਰੀਆਂ ਹੀ ਜਥੇਬੰਦੀਆਂ ਕਿਸਾਨਾਂ ਦੇ ਇਸ ਸੰਘਰਸ਼ ਦੇ ਵਿੱਚ ਕਿਸਾਨਾਂ ਦੇ ਨਾਲ ਨੇ ਪਹਿਲੇ ਦਿਨ ਤੋਂ ਹੀ। ਪਰ ਹਰੇਕ ਦੀਆਂ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹਨਾਂ ਜ਼ਿੰਮੇਵਾਰੀਆਂ ਨੂੰ ਨਿਪਟਾਉਣਾ ਅਤੇ ਆਪਣੇ ਰੱਖੇ ਹੋਏ ਸ਼ਡਿਊਲ ਦੇ ਵਿੱਚੋਂ ਸਮਾਂ ਬਣਾਉਣਾ, ਇਹ ਸਮੇਂ ਨੂੰ ਸਮਾਂ ਸਾਰਣੀ ਕਰਨਾ, ਇਹ ਸਾਰਾ ਕੁਝ ਕਰਨਾ ਪੈਂਦਾ ਹੈ। ਸੋ ਗੁਰੂ ਕਾ ਖਾਲਸਾ ਇੱਕ ਗੱਲ ਤੇ ਟੇਕ ਰੱਖੇ ਹੁਣ ਕਿਸਾਨ ਜਥੇਬੰਦੀਆਂ, ਕਿਸਾਨ ਸੰਘਰਸ਼ ਕਮੇਟੀਆਂ, ਭਾਰਤੀ ਕਿਸਾਨ ਯੂਨੀਅਨਾਂ, ਕਿ ਅਸੀਂ ਦਿੱਲੀ ਦੇ ਕੋਲੋਂ ਭੀਖ ਮੰਗਣ ਵਾਸਤੇ ਨਹੀਂ ਆਏ, ਅਸੀਂ ਦਿੱਲੀ ਦੇ ਕੋਲੋਂ ਕੋਈ ਫੰਡ ਲੈਣ ਵਾਸਤੇ ਨਹੀਂ ਆਏ, ਅਸੀਂ ਦਿੱਲੀ ਦੇ ਕੋਲੋਂ ਨੋਟਾਂ ਦੇ ਟਰਾਲੇ ਲੈਣ ਵਾਸਤੇ ਨਹੀਂ ਆਏ, ਅਸੀਂ ਦਿੱਲੀ ਦੇ ਕੋਲੋਂ ਆਪਣੇ ਹੱਕ ਲੈਣ ਵਾਸਤੇ ਆਏ ਹਾਂ। ਤੇ ਹੁਣ ਹੱਕ ਦਿੱਲੀ ਦੀ ਧੌਣ ਤੇ ਗੋਡਾ ਰੱਖ ਕੇ ਲੈਣੇ ਪੈਣੇ ਆ। ਇਹ ਗੁਰੂ ਕੇ ਖਾਲਸੇ ਨੂੰ, ਇਹ ਕਿਸਾਨ ਜਥੇਬੰਦੀਆਂ ਨੂੰ ਚਿੱਤ 'ਚ ਰੱਖਣਾ ਚਾਹੀਦਾ ਹੈ ਅਤੇ ਆਪਣੇ ਜਿਹੜੇ ਤੇਵਰ ਨੇ ਉਹਨਾਂ ਦੇ ਵਿੱਚ ਤਬਦੀਲੀ ਲਿਆਉਣੀ ਚਾਹੀਦੀ ਹੈ ਤੇ ਦਿੱਲੀ ਨੂੰ, ਦਿੱਲੀ ਸਰਕਾਰ ਨੂੰ ਅਤੇ ਇਹਨਾਂ ਦੇ ਸਿਪਾਹ ਸਲਾਰਾਂ ਨੂੰ ਇਹ ਅਹਿਸਾਸ ਕਰਾ ਦੇਣਾ ਚਾਹੀਦਾ ਹੈ ਕਿ ਕਿਸਾਨ ਜਥੇਬੰਦੀਆਂ ਇਹਨਾਂ ਤਿੰਨ ਕਾਨੂੰਨਾਂ ਨੂੰ ਵਾਪਸ ਕਰਵਾਏ ਤੋਂ ਬਿਨਾਂ ਕਿਸੇ ਬੰਨੇ ਵੀ ਹਿੱਲਣ ਵਾਲੀਆਂ ਨਹੀਂ। ਕੋਈ ਮਤ ਸੋਚੇ ਕਿ ਕਿਸਾਨ ਜਥੇਬੰਦੀਆਂ ਨੂੰ ਮੀਟਿੰਗਾਂ ਦੇ ਵਿੱਚ ਉਲਝਾ ਲਿਆ ਜਾਵੇਗਾ, ਸ਼ਬਦ ਜਾਲ ਦੇ ਵਿੱਚ ਉਲਝਾ ਲਿਆ ਜਾਵੇਗਾ। ਇਸ ਵਾਰ ਕਿਸਾਨ ਜਥੇਬੰਦੀਆਂ ਦੇ ਨਾਲ ਗੁਰੂ ਕਾ ਖਾਲਸਾ ਵੀ ਪਿੱਠ ਨਾਲ ਪਿੱਠ ਜੋੜ ਕੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦਾ ਇਤਿਹਾਸ ਦੁਹਰਾਉਣ ਦੇ ਲਈ ਆਣ ਖੜ੍ਹਾ ਹੋਇਆ ਹੈ ਅਤੇ ਕਿਸਾਨ ਜਥੇਬੰਦੀਆਂ ਦੀ ਕਾਮਯਾਬੀ ਦੇ ਲਈ, ਇਸ ਕਿਸਾਨ ਅੰਦੋਲਨ ਨੂੰ ਫਤਿਹ ਦਿਵਾਉਣ ਦੇ ਲਈ ਗੁਰੂ ਕਾ ਖਾਲਸਾ ਜਿੱਥੇ ਗੁਰਬਾਣੀ ਦੇ ਜਾਪ ਕਰ ਰਿਹਾ, ਉੱਥੇ ਕਠਿਨ ਤਪ ਵੀ ਕਰ ਰਿਹਾ।
ਅਤੇ ਮੈਨੂੰ ਆਸ ਆ, ਮੈਨੂੰ ਭਰੋਸਾ ਆ, ਗੁਰੂ ਨਾਨਕ ਦੇਵ ਮਹਾਰਾਜ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਖਾਲਸੇ ਦੀ ਝੋਲੀ ਦੇ ਵਿੱਚ ਫਤਿਹ ਪਾਉਣਗੇ। ਕਦੇ ਦਿੱਲੀ ਦੇ ਵਿੱਚ ਆਪਣਾ ਬਲੀਦਾਨ ਦੇ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਮਨੁੱਖੀ ਹੱਕਾਂ ਦੀ ਰਾਖੀ ਕੀਤੀ, ਮਨੁੱਖੀ ਹੱਕਾਂ ਦੇ ਝੰਡਾ ਬਰਦਾਰ ਬਣੇ, ਮਨੁੱਖਤਾ ਦੀ ਮਿਸਾਲ ਨੂੰ ਪੈਦਾ ਕੀਤਾ। ਅੱਜ ਉਸੇ ਹੀ ਦਿੱਲੀ ਦੇ ਕੋਲੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਵਾਰਸ ਆਪਣੇ ਹੱਕ ਲੈਣ ਵਾਸਤੇ ਗਏ ਨੇ, ਆਪਣੇ ਅਧਿਕਾਰ ਲੈਣ ਵਾਸਤੇ ਗਏ ਨੇ ਤੇ ਇਹ ਅਧਿਕਾਰ ਦਿੱਲੀ ਨੂੰ ਦੇਣੇ ਪੈਣਗੇ। ਮੈਂ ਆਸ ਕਰਦਾ ਹਾਂ ਕਿ ਵਾਹਿਗੁਰੂ ਸਾਨੂੰ ਫਤਿਹ ਬਖਸ਼ਣਗੇ, ਕਿਸਾਨ ਜਥੇਬੰਦੀਆਂ ਕਾਮਯਾਬ ਹੋ ਕਰਕੇ ਵਾਪਸੀ ਦੇ ਚਾਲੇ ਪਾਉਣਗੀਆਂ। ਇਸੇ ਆਸ ਦੇ ਨਾਲ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।